ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ। ਤੇ ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਅੱਜ ਵਾਲੀ ਵੀਡੀਓ ਆਪਾਂ ਡਿਸਕਾਊਂਟ ਲੈ ਕੇ ਆਏ ਆਂਗੇ ਤੇ ਆਪਾਂ ਹੁਣ ਦੋ ਤਿੰਨ ਲਗਾਤਾਰ ਵੀਡੀਓ ਪਾਵਾਂਗੇ, ਤੇ ਕਿਉਂਕਿ ਜਿਹੜੇ ਕਾਟਨ ਦੇ ਸੂਟ ਆਪਣੇ ਕੋਲੇ ਪਏ ਨੇ ਉਹ ਆਪਾਂ ਬਹੁਤ ਘੱਟ ਮਾਰਜਨ, ਯਾਨੀ ਕਿ ਜਿੱਦਾਂ ਆਪਾਂ ਨੂੰ ਆਏ ਉਸੇ ਰੇਟ 'ਚ ਹੀ ਆਪਾਂ ਨੂੰ ਤੁਹਾਨੂੰ ਉਹ ਸੂਟ ਸਾਰੇ ਦੇ ਰਹੇ ਆਂਗੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ, ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ। ਤੇ ਇਹ ਸੂਟ ਤੁਹਾਨੂੰ ਫ੍ਰੀ ਵਾਂਗੂ ਹੀ ਮਿਲ ਰਹੇ ਨੇ ਜੀ, ਤੇ ਜਲਦੀ ਜਲਦੀ ਆਪਣਾ ਆਰਡਰ ਦੇ ਕੇ ਤੁਸੀਂ ਸੂਟ ਘਰੇ ਬੈਠੇ ਮੰਗਵਾ ਸਕਦੇ ਹੋਗੇ। ਤੇ ਆਪਣਾ ਜਿਹੜਾ ਨੰਬਰ ਚੱਲ ਰਿਹਾ ਹੈਗਾ ਨੀਚੇ, ਉਹ ਨੰਬਰ ਤੇ ਤੁਸੀਂ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਜੇ ਕਿਸੇ ਭੈਣ ਨੇ ਗੱਲ ਕਰਨੀ ਹੈ ਤਾਂ ਗੱਲ ਵੀ ਕਰ ਸਕਦੇ ਹੋ। ਲਓ ਜੀ, ਸੂਟ ਤੁਹਾਨੂੰ ਦਿਖਾਉਣ ਲੱਗੇ ਆਂਗੇ, ਬਹੁਤ ਸੋਹਣੇ ਸੂਟ ਨੇ ਤੇ ਆਏ ਰੇਟ 'ਚ ਹੀ ਆਪਾਂ ਇਹ ਤੁਹਾਨੂੰ ਸੂਟ ਦੇ ਰਹੇ ਆਂਗੇ ਸਾਰੇ। ਡਿਸਕਾਊਂਟਡ ਵੀਡੀਓ ਇਹ ਡਿਸਕਾਊਂਟ ਤੇ, ਕਿਉਂਕਿ ਕਾਟਨ ਦੇ ਸੂਟ ਨੇ, ਜਿਵੇਂ ਤੁਹਾਨੂੰ ਪਤਾ ਹੀ ਆ ਹੁਣ ਵੀ ਸੀਜ਼ਨ ਆ ਜਿਹੜਾ ਉਹ ਖਤਮ ਹੋ ਰਿਹਾ ਹੈਗਾ। ਲਓ ਜੀ, ਪੈਰਟ ਕਲਰ ਦਾ ਸੂਟ ਹੈਗਾ, ਬਹੁਤ ਸੋਹਣਾ ਸੂਟ ਆ। ਆਹ ਆਹ ਉਹਦੀ ਪੱਟੀ ਆਊਗੀ ਜੀ ਗਲੇ ਤੇ ਉੱਪਰ, ਤੇ ਆਹ ਉਹਦੇ ਆਪਣੀ ਪੱਟੀ ਦੇ ਨੀਚੇ ਆਊਗਾ ਜਿਹੜਾ ਫਲਾਵਰ, ਆਹ ਵਾਲਾ ਫਲਾਵਰ ਆਊਗਾ ਘੇਰੇ ਤੇ, ਤੇ ਇਹਦੇ ਉੱਤੇ ਥੋੜਾ ਥੋੜਾ ਵਰਕ ਵੀ ਹੋਇਆ ਹੋਇਆ ਜੀ। ਤੇ ਆਹ ਬੈਕ ਸਾਈਡ ਆਊਗੀ, ਬੈਕ ਸਾਈਡ ਵੀ ਬਹੁਤ ਸੋਹਣੀ ਬਣੀ ਹੋਈ ਹੈ। ਲਓ ਜੀ, ਆਹ ਬੈਕ ਸਾਈਡ ਤੇ ਫਲਾਵਰ ਆਉਣਗੇ, ਤੇ ਆਹ ਇਹਦਾ ਬਾਟਮ ਹੈਗੀ ਤੇ ਆਹ ਵਾਲਾ ਹੈਗਾ ਇਹਦਾ ਦੁਪੱਟਾ ਜੀ। ਪਿਓਰ ਦੇ ਦੁਪੱਟਿਆਂ ਨਾਲ ਇਹ ਸੂਟ ਨੇ ਤੇ ਸੂਟਾਂ ਦੇ ਰੇਟ ਸਾਰਿਆਂ ਦੇ ਅਲੱਗ-ਅਲੱਗ ਤੋਂ ਦੱਸਾਂਗੇ ਤੁਹਾਨੂੰ, ਤੇ ਵੀਡੀਓ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੀ ਬਣੇ ਰਹੋ। ਪਿਓਰ ਦਾ ਦੁਪੱਟਾ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈਗਾ ਤੇ ਪ੍ਰਾਈਜ਼ ਇਹ ਸੂਟ ਦਾ ਹੈਗਾ ਜੀ ਗਿਆਰਾਂ ਸੌ ਰੁਪਇਆ, ਗਿਆਰਾਂ ਸੌ ਰੁਪਇਆ ਪ੍ਰਾਈਜ਼ ਆ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਸਾਰੇ ਜਿਹੜੇ ਆਪਣਾ ਬ੍ਰਾਂਡਡ ਸੂਟ ਨੇ, ਸਾਰੇ ਬ੍ਰਾਂਡ ਦੇ ਆਰਟੀਕਲ ਆ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਰਡਰ ਦੇ ਦਿਓ ਆਪਣਾ। ਤੇ ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ।
ਆਪਾਂ ਹੁਣ ਦੋ ਤਿੰਨ ਦਿਨ ਲਗਾਤਾਰ ਹੀ ਆਪਾਂ ਸਾਰੀਆਂ ਵੀਡੀਓ ਡਿਸਕਾਊਂਟ ਤੇ ਪਾਵਾਂਗੇ। ਜਿਹੜੇ ਸੂਟ ਹੋਣਗੇ ਆਪਦਾ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਦੇਈ ਜਾਇਓ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ। ਤੇ ਆਪਾਂ ਜਿਹੜਾ ਸਟਾਕ ਆ ਉਹ ਕਲੀਅਰ ਕਰਨਾ ਜੀ, ਕਿਉਂਕਿ ਹੁਣ ਮੌਸਮ ਆ ਜਿਹੜਾ ਫਰਕ ਪੈ ਚੁੱਕਿਆ ਏ ਤੇ ਤੁਹਾਡਾ ਵੀ ਫਾਇਦਾ ਹੋ ਜੂ ਇਹਦੇ ਵਿੱਚ। ਲਓ ਜੀ, ਇਹਦੇ ਵੀ ਵਰਕ ਹੋਇਆ ਹੋਇਆ ਜੀ ਫਲਾਵਰ ਦੇ ਉੱਤੇ ਤੇ ਉੱਪਰ ਮਕੈਸ਼ ਲੱਗੀ ਹੋਈ ਹੈ ਸਾਰੇ ਤੇ। ਤੇ ਆ ਇਹਦੇ ਇੱਥੇ ਗਲੇ ਤੇ ਆਊਗਾ ਜੀ। ਲੰਬਾਈ ਦਾ ਕੋਈ ਚੱਕਰ ਨਹੀਂ, ਖੁੱਲੇ ਡੁੱਲੇ ਸੂਟ ਬਣਨਗੇ ਜੀ ਵਧੀਆ, ਢਾਈ ਢਾਈ ਮੀਟਰ ਸਟੱਫ ਹੈਗਾ। ਇਹ ਤੇ ਆਹ ਵਾਲਾ ਦੁਪੱਟਾ ਜੀ। ਗਿਆਰਾਂ ਸੌ ਦੇ ਵਿੱਚ ਤੁਸੀਂ ਘਰੇ ਬੈਠੇ ਸ਼ਾਪਿੰਗ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਆ, ਜੇ ਕਿਸੇ ਭੈਣ ਨੇ ਦੇਣ ਲੈਣ ਚ ਦੇਣੇ ਆ ਤਾਂ ਉਹ ਵੀ ਵਧੀਆ ਆਪਦਾ ਲੈ ਸਕਦੀ ਹੈ। ਕਲਰ ਸਾਰੇ ਸੇਮ ਹੀ ਆ ਰਹੇ ਆ, ਪੈਰਟ ਪੈਰਟ, ਥੋੜਾ ਹੀ ਫਰਕ ਹੈ। ਲਓ ਜੀ, ਇਹਦੀ ਬੈਕ ਨਾਲੇ ਕੀ ਦੋਨਾਂ ਬੈਕ ਤੇ ਫਰੰਟ ਦੋਨੇ ਇੱਕ ਸੇਮ ਸੇਮ ਹੀ ਬਣੇ ਹੋਏ ਨੇ। ਆਹ ਇਹਦਾ ਫਰੰਟ ਹੈਗੀ ਤੇ ਆਹ ਇਹਦੀ ਬੈਕ ਹੈ, ਜਮਾ ਸੇਮ ਸੇਮ ਹੀ ਹੈ ਜੀ ਦੋਨੇ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੇ ਤੇ ਵੀ। ਆਹ ਦੁਪੱਟਾ ਆਊਗਾ ਜੀ ਇਹਦਾ ਪਿਓਰ ਦਾ, ਆਹ ਨਾਲ ਬਾਟਮ। ਬਹੁਤ ਸੋਹਣੇ ਕੱਪੜੇ ਨੇ ਤੇ ਕੋਈ ਐ ਨਹੀਂ ਹੈਗਾ ਵੀ ਪਿੰਡਾ ਦਿਸਣ ਵਾਲਾ ਜਾਂ ਕੋਈ ਸੀ ਥਰੂ ਹੈਗਾ, ਇੱਦਾਂ ਦਾ ਕੋਈ ਕੱਪੜਾ ਨਹੀਂ ਹੈਗਾ। ਅਗਲਾ ਕਲਰ ਦਿਖਾਉਣੇ ਆ, ਇਹ ਆਫ ਵਾਈਟ ਹੈਗਾ। ਸਾਰੇ ਬ੍ਰਾਂਡਡ ਕੱਪੜੇ ਰਹਿਣਗੇ ਜੀ, ਵਿਦਆਊਟ ਬ੍ਰਾਂਡ ਤੋਂ ਕੋਈ ਨਹੀਂ ਆਊਗਾ ਤੁਹਾਡੇ ਕੋਲੇ। ਤੇ ਆਹ ਹੈਗੀ ਹੈ ਜੀ ਕਰੀਮ ਕਲਰ ਦੀ ਇਹਦੀ ਬਾਟਮ ਤੇ ਆਹ ਹੈਗੀ ਹੈਗਾ ਦੁਪੱਟਾ ਜੀ ਪਿਓਰ ਦਾ। ਜੇ ਤੁਸੀਂ ਦੇਣ ਲੈਣ ਦੇ ਵਿੱਚ ਦੇਣੇ ਆ ਸੂਟ ਤਾਂ ਬਹੁਤ ਵਧੀਆ ਸੂਟ ਆ। ਜੇ ਤੁਸੀਂ ਖੁਦ ਵੀ ਵੇਅਰ ਕਰਨੇ ਆ ਸਟਿਚ ਕਰਕੇ ਤਾਂ ਖੁਦ ਵੀ ਤੁਸੀਂ ਆਪਦੇ ਸਿਲਾਈ ਕਰਵਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜੀ।
ਇਹ ਜਿਹੜਾ ਸਟੱਫ ਇਹ ਵਾਲਾ ਸੂਟ ਆ ਜੀ ਜਿਹੜਾ, ਇਹ ਮਸਲੀਨ ਦੁਪੱਟੇ ਨਾਲ ਹੈਗਾ। ਹੈ ਇਹ ਕਾਟਨ ਦਾ ਗਾ, ਪਰ ਕਾਟਨ ਇਹ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ, ਉਹਦੇ ਨਾਲ ਉਹ ਜਿਹੜੇ ਆਪਾਂ ਪਹਿਲਾਂ ਦਿਖਾਏ ਉਹਨਾਂ ਨਾਲੋਂ ਵੀ ਜ਼ਿਆਦਾ ਵਧੀਆ ਹੈਗੀ। ਤੇ ਇਹ ਵੀ ਆਪਾਂ ਉਸੇ ਰੇਟ 'ਚ ਹੀ ਦੇ ਰਹੇ ਹੈਗੇ। ਇਹ ਚੌਦਾਂ ਸੌ ਰੁਪਏ ਵਾਲਾ ਸੂਟ ਸੀਗਾ ਤੇ ਇਹ ਵੀ ਆਪਾਂ ਗਿਆਰਾਂ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ।
ਇੱਕੋ ਰਹਿ ਗਿਆ, ਇੱਕ ਰਹਿ ਗਿਆ।
ਇਹ ਲਾਸਟ ਪੀਸ ਸੀਗਾ ਜੀ ਇਹਦੇ ਵਿੱਚ। ਆਹ ਲਓ ਜੀ, ਖੁੱਲ੍ਹਾ ਡੁੱਲ੍ਹਾ ਦੁਪੱਟਾ ਇਹਦਾ, ਗਿਆਰਾਂ ਸੌ ਰੁਪਏ ਦੇ ਵਿੱਚ ਹੀ ਦੇ ਰਹੇ ਹਾਂ ਆਪਾਂ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਆਪਣਾ ਆਰਡਰ ਕਰ ਸਕਦੇ ਹੋ। ਮਸਲੀਨ ਦੁਪੱਟਾ ਜੀ ਨਾਲ। ਆ ਆ ਗਏ ਜੀ ਬੂਮੇਟ ਦੇ ਸੂਟ ਵੀ ਆਪਾਂ ਕਾਫੀ ਸੇਲ ਕੀਤੇ ਸੀਗੇ। ਇਹ ਵੀ ਲਾਸਟ ਪੀਸ ਰਹਿ ਗਿਆ, ਲਾਸਟ ਪੀਸ ਰਹਿ ਗਿਆ ਜੀ। ਇਹ ਇੱਕੀ ਸੌ ਰੁਪਏ ਵਾਲਾ ਪੀਸ ਆ, ਇਹਦੇ ਨਾਲ ਇਹ ਤਿੰਨ ਮੀਟਰ ਦੀ ਬਾਟਮ ਲੱਗੀ ਹੋਈ ਹੈਗੀ। ਇੱਕੀ ਸੌ ਰੁਪਏ ਦਾ ਪੀਸ ਹੈ ਜੀ ਇਹ ਵਾਲਾ। ਜਿਹੜੀਆਂ ਭੈਣਾਂ ਨੇ ਸ਼ਾਪਿੰਗ ਪਹਿਲਾਂ ਕੀਤੀ ਆ, ਉਹਨਾਂ ਨੂੰ ਇਹਦਾ ਪਤਾ ਹੈਗਾ, ਕਿਉਂਕਿ ਇਹਦੇ ਨਾਲ ਦੇ ਸੂਟ ਆਪਾਂ ਆਪਾਂ ਕਾਫੀ ਸੇਲ ਕੀਤੇ ਸੀਗੇ। ਤੇ ਆ ਇਹਦੇ ਵਰਕ ਹੋਇਆ ਹੋਇਆ ਜੀ ਸਾਰਾ ਫੁੱਲ ਘੇਰੇ ਦੇ ਉੱਤੇ। ਤੇ ਇਹ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ, ਬਿਲਕੁਲ ਫ੍ਰੀ 'ਚ ਹੀ ਦੇ ਰਹੇ ਹਾਂ, ਸਾਢੇ ਪੰਦਰਾਂ ਸੌ ਰੁਪਏ ਦਾ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਆਪਾਂ ਇਹ। ਆ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ, ਇਹ ਆਮ ਜਿਹੜਾ ਅੱਠ ਸੌ ਰੁਪਏ ਵਾਲਾ, ਅੱਠ ਨੌ ਸੌ ਰੁਪਏ ਵਾਲਾ ਦੁਪੱਟਾ ਹੁੰਦਾ, ਉਹ ਵਾਲਾ ਦੁਪੱਟਾ ਲੱਗਿਆ ਹੋਇਆ ਜੀ ਇਹਦੇ ਨਾਲ। ਬਹੁਤ ਸੋਹਣਾ ਦੁਪੱਟਾ ਹੈਗਾ ਤੇ ਖੁੱਲ੍ਹਾ ਡੁੱਲਾ ਦਾ, ਜਮਾ ਪਤਾ ਹੀ ਨਹੀਂ ਲੱਗਦਾ ਵੀ ਆਪਣੇ ਉੱਤੇ ਦੁਪੱਟਾ ਹੈਗਾ ਜਾਂ ਨਹੀਂ ਹੈਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਸਾਢੇ ਪੰਦਰਾਂ ਸੌ ਦੇ ਵਿੱਚ ਤੁਸੀਂ ਆਪਣੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਤੇ ਆਹ ਹੈਗੇ ਆ ਜੀ ਸੂਟ ਅਗਲੇ ਦਾਸ ਦੇ। ਜਿਹੜੀਆਂ ਭੈਣਾਂ ਰੋਜ਼ ਵੀਡੀਓ 'ਚ ਦੇਖਦੀਆਂ ਨੇ ਆਪਣੀਆਂ ਜਾਂ ਕਿਸੇ ਹੋਰ ਭੈਣ ਦੀਆਂ ਦੇਖਦੀਆਂ, ਉਹਨਾਂ ਨੂੰ ਇਸ ਦੇ ਰੇਟ ਦਾ ਬਹੁਤ ਚੰਗੀ ਤਰ੍ਹਾਂ ਪਤਾ ਹੋਊਗਾ ਜੀ। ਤੇ ਆਪਣੇ ਕੋਲ ਇਹ ਦੋ ਪੀਸ ਰਹਿ ਗਏ ਹੈਗੇ, ਦੋ ਹੀ ਕਲਰ ਨੇ ਇਹਦੇ ਵਿੱਚ, ਦਾਸ ਦੇ ਪੀਸ ਨੇ ਇਹ। ਸਪੈਸ਼ਲ ਆਪਾਂ ਦਿਖਾ ਦੇਖ ਸਕਦੇ ਹੋ ਤੁਸੀਂ, ਇਹਦੇ ਤੇ ਮੋਹਰ ਲੱਗੀ ਹੋਈ ਹੈ, ਸਪੈਸ਼ਲ ਦਾਸ ਦੇ ਪੀਸ ਨੇ। ਤੇ ਜਿਹੜੀਆਂ ਭੈਣਾਂ ਡੇਲੀ ਦੇਖਦੀਆਂ ਨੇ, ਉਹਨਾਂ ਨੂੰ ਇਸ ਬਾਰੇ ਨੌਲੇਜ ਹੈਗੀ ਹੈਗੀ। ਤੇ ਇਹ ਸੂਟ ਆਲ ਓਵਰ ਰਹੂਗਾ, ਆਲ ਓਵਰ ਸੂਟ ਹੈ ਜੀ ਇਹ। ਤੇ ਇਹਦੇ ਨਾਲ ਮਸਲੀਨ ਦੇ ਦੁਪੱਟੇ।
ਇਹ ਸੂਟ ਦਾ ਪ੍ਰਾਈਜ਼ ਜਿਹੜੀਆਂ ਭੈਣਾਂ ਨੂੰ ਪਤਾ ਹੈਗਾ, ਦੋ ਹਜ਼ਾਰ ਤੱਕ ਇਹ ਸੂਟ ਦਾ ਪ੍ਰਾਈਜ਼ ਹੈਗਾ ਸੀਗਾ, ਤੇ ਆਪਾਂ ਇਹ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਸਾਢੇ ਪੰਦਰਾਂ ਸੌ ਦੇ ਵਿੱਚ। ਸ਼ਿਪਿੰਗ ਵੀ ਬਿਲਕੁਲ ਫ੍ਰੀ ਹੈ ਜੀ। ਸਾਢੇ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹੈਗੇ। ਜਿਹੜੀਆਂ ਭੈਣਾਂ ਨੂੰ ਪਤਾ ਗਾ ਉਹ ਜ਼ਰੂਰ ਲੈਣਗੀਆਂ, ਕਿਉਂਕਿ ਸਾਨੂੰ ਪਤਾ ਵੀਡੀਓ ਦੇਖਦੇ ਆ ਆਪਾਂ, ਹੋਰ ਭੈਣਾਂ ਦੀਆਂ ਵੀ ਵੀਡੀਓ ਦੇਖਦੇ ਆ ਵੀ ਇਹ ਸੂਟ ਦਾ ਕੀ ਪ੍ਰਾਈਜ਼ ਆ ਤੇ ਮਾਰਕੀਟ ਦੇ ਵਿੱਚ ਵੀ ਇਹ ਸੂਟ ਦਾ ਕੀ ਪ੍ਰਾਈਜ਼ ਹੈ ਜੀ। ਦਸ ਦਾ ਸੂਟ ਆ ਜੀ, ਬਹੁਤ ਸੋਹਣਾ ਸਟੱਫ ਆ ਇਹਦਾ। ਇਹ 'ਚ ਆਪਣੇ ਕੋਲ ਦੋ ਹੀ ਕਲਰ ਰਹਿ ਗਏ ਆ ਤੇ ਦੋਨੇ ਕਲਰ ਲਾਈਟ ਨੇ। ਇਹ ਜਿਹੜਾ ਸਟੱਫ ਹੁੰਦਾ ਇਹ ਸਾਢੇ ਤਿੰਨ ਮੀਟਰ ਦਾ ਸੂਟ ਹੁੰਦਾ ਹੈਗਾ, ਵੱਡੇ ਬਨੇ ਦਾ ਸੂਟ ਹੁੰਦਾ ਜੀ ਇਹ ਵਾਲਾ। ਵੱਡੇ ਬਨੇ ਦਾ ਸੂਟ ਹੈਗਾ ਸਾਢੇ ਤਿੰਨ ਮੀਟਰ ਦਾ। ਲਓ ਜੀ, ਆਹ ਇਹਦਾ ਦੁਪੱਟਾ ਰਹੂਗਾ। ਜੇ ਕਿਸੇ ਵੀ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੀ ਆ। ਸਾਢੇ ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ ਸੂਟ ਦਾ। ਅਗਲਾ ਸੂਟ ਦਿਖਾਉਂਦੇ ਆ ਜੀ, ਇਹ ਹੈਗਾ ਜੀ ਸੂਟ ਰਾਮਟੈਕਸ ਤੇ। ਰਾਮਟੈਕਸ ਦੇ ਸੂਟ ਨੇ ਇਹ ਵਾਲੇ। ਇਹ ਆਪਾਂ ਸਿਰਫ ਸਟੱਫ ਦਾ ਹੀ ਜਿਹੜਾ ਆਪਣਾ ਪ੍ਰਾਈਸ ਲੈ ਰਹੇ ਹੈਗੇ। ਤੇ ਇਹ ਘੇਰੇ ਦੇ ਉੱਪਰ, ਸੌਰੀ, ਆਹ ਬਾਹਾਂ ਦੇ ਉੱਪਰ ਆਊਗਾ ਜੀ। ਇਹ ਪੇਂਟ ਹੈਗਾ ਸੂਟ ਤੇ, ਇਹ ਬਾਹਾਂ ਆਉਣਗੀਆਂ ਤੇ ਇਹਦੀ ਸਟ੍ਰੇਟ ਸਲਵਾਰ ਬਣੂਗੀ ਤੇ ਆਹ ਆਊਗਾ ਸਲਵਾਰ ਦੇ ਉੱਪਰ। ਤੇ ਸ਼ਰਟ ਇਹਦੀ ਸਾਰੀ ਪਲੇਨ ਰਹੂਗੀ ਤੇ ਤੁਸੀਂ ਲੈਸ ਵਗੈਰਾ ਲਗਾ ਕੇ ਇਹ ਸੂਟ ਨੂੰ ਬਹੁਤ ਸੋਹਣਾ ਰੈਡੀ ਕਰ ਸਕਦੇ ਹੋਗੇ। ਦੁਪੱਟੇ ਤੋਂ ਬਗੈਰ ਆ ਇਹ ਸੂਟ, ਦੁਪੱਟਾ ਇਹਦੇ ਨਾਲ ਹੈ ਨਹੀਂਗਾ, ਆਪਾਂ ਡਾਈ ਨਹੀਂ ਤਿਆਰ ਕਰਵਾਇਆ। ਜੇ ਕਿਸੇ ਭੈਣ ਨੂੰ ਇਹ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੀ ਆ, ਸਟਿਚ ਵੀ ਕਰਾ ਸਕਦੀ ਆ, ਵਿਦਆਊਟ ਸਟਿਚਿੰਗ ਤੋਂ ਵੀ ਲੈ ਸਕਦੀ ਆ। ਤੇ ਜੇ ਆਪਣਾ ਜਿਹੜਾ ਡਿਜ਼ਾਈਨਿੰਗ ਵਗੈਰਾ ਗਲੇ ਵਗੈਰਾ ਤੇ ਬਣਾਉਣੀ ਆ, ਉਹ ਆਪਣਾ ਦੱਸ ਸਕਦੀ ਹੈਗੀ, ਉਵੇਂ ਆਪਾਂ ਬਣਾ ਕੇ ਦੇਵਾਂਗੇ। ਤੇ ਜੇ ਦੁਪੱਟਾ ਨਾਲ ਲੈਣਾ ਤਾਂ ਦੁਪੱਟੇ ਬਾਰੇ ਵੀ ਦੱਸ ਸਕਦੀ ਹੈ, ਦੁਪੱਟਾ ਵੀ ਆਪਾਂ ਰੈਡੀ ਕਰਕੇ ਦੇਵਾਂਗੇ ਜੀ। ਇਹ ਸੂਟ ਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ ਹੈ ਜੀ, ਇੱਕ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਆ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਜੇ ਕਿਸੇ ਵੀ ਭੈਣ ਨੂੰ ਇਹ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੀ ਹੈਗੀ। ਤੇ ਇਹਦੇ ਵਿੱਚ ਦੋ ਹੀ ਸੂਟ ਨੇ ਤੇ ਇੱਕ ਆਹ ਵਾਲਾ ਹੈਗਾ। ਇਹ ਵੀ ਰਾਮਟੈਕਸ ਸਪੈਸ਼ਲ ਮੋਹਰ ਲੱਗੀ ਹੋਈ ਹੈ ਜੀ, ਰਾਮਟੈਕਸ ਦੇ ਸੂਟ ਆ। ਇਹ ਵੀ ਸਲਵਾਰ ਦੇ ਉੱਪਰ ਤੇ ਆਪਣਾ ਬਾਜੂ ਦੇ ਉੱਪਰ ਹੀ ਵਰਕ ਆਊਗਾ, ਸੌਰੀ ਪੇਂਟ ਆਊਗਾ ਤੇ ਬਾਕੀ ਸਾਰਾ ਸੂਟ ਪਲੇਨ ਹੋਊਗਾ। ਢਾਈ ਢਾਈ ਮੀਟਰ ਦਾ ਸਟੱਫ ਰਹੂਗਾ, ਦੇਖ ਸਕਦੇ ਹੋ ਜੀ।
ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ। ਰਾਮ ਟੈਕਸ ਦੇ ਸੂਟ ਨੇ ਜੀ। ਤੇ ਇੱਕ ਆਹ ਵਾਲਾ ਸੂਟ ਰਹਿ ਗਿਆ ਜੀ ਲਾਸਟ। ਇੱਕ ਹਜ਼ਾਰ ਰੁਪਇਆ, ਇੱਕ ਹਜ਼ਾਰ ਪੰਜਾਹ ਰੁਪਏ ਪ੍ਰਾਈਜ਼ ਹੈ ਜੀ ਸੂਟ ਦਾ। ਲਓ ਜੀ, ਇਹ ਵੀ ਪੇਂਟ ਕੀਤਾ ਹੋਇਆ ਜੀ, ਇਹਦੇ ਦੇ ਉੱਤੇ ਬਲੌਕ ਪੇਂਟ ਹੋਇਆ ਹੋਇਆ ਹੈਗਾ ਤੇ ਇਹ ਉਤਰਦਾ ਨਹੀਂ ਹੈਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਵੀ ਇੱਕ ਬਾਜੂ ਤੇ ਵੀ ਹੋਇਆ ਹੋਇਆ ਹੈਗਾ। ਆਹ ਇਹਦੀਆਂ ਬਾਹਾਂ ਬਣਨਗੀਆਂ ਜੀ। ਪਰਪਲ ਕਲਰ ਹੈ ਸੂਟ ਦਾ। ਜੇ ਇੱਕ ਹਜ਼ਾਰ ਪੰਜਾਹ ਰੁਪਏ ਦਾ ਪ੍ਰਾਈਜ਼ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਲਿਓ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਲਦੀ ਜਲਦੀ ਜਿਹੜਾ ਨੀਚੇ ਨੰਬਰ ਦਿੱਤਾ ਹੋਇਆ ਉਹਦੇ ਤੇ ਤੁਸੀਂ ਦੇ ਸਕਦੇ ਹੋਗੇ। ਤੇ ਜੇ ਕੋਈ ਵੀ ਗੱਲ ਆਪਾਂ ਨੂੰ ਮੈਸੇਜ ਕਰਕੇ ਤੁਸੀਂ ਜਾਂ ਵੋਇਸ ਮੈਸੇਜ ਭੇਜ ਕੇ ਆਪਾਂ ਤੋਂ ਗੱਲ ਕੋਈ ਵੀ ਪੁੱਛਣਾ ਚਾਹੁੰਦੇ ਹੋ ਸੂਟਾਂ ਬਾਰੇ ਜਾਂ ਕੁਝ ਵੀ, ਤਾਂ ਉਹ ਤੁਸੀਂ ਪੁੱਛ ਸਕਦੇ ਹੋ ਜੀ। ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।